ਸਤਿ ਸ੍ਰੀ ਅਕਾਲ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ, ਮੇਰੇ ਲਹਿੰਦੇ ਚੜ੍ਹਦੇ punjab ਵਾਲੇ ਤੇ ਐਨ ਆਰ I ਭਰਾਵਾਂ ਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਮਿੱਤਰੋ ਕੀ ਹਾਲ ਚਾਲ ਹੈ? ਤੇ ਲੈ ਮਿੱਤਰੋ ਅੱਜ ਵੀਡੀਓ ਜਿਹੜੀ ਬਣਾਉਣ ਲੱਗਿਆ ਬਈ, ਅੱਜ ਸਾਂਭ ਸੀ ਆ ਬੱਚਾ ਆਪਾਂ ਦੁਬਾਰਾ ਛੱਡਾਂਗੇ ਮੋਫਰ ਵਾਲਾ, ਦੇਖਦੇ ਹਾਂ ਕੀ ਕਰਦਾ, ਕਿਉਂਕਿ ਇਹਦੀ ਲਾਸਟ ਹੀ ਬਾਜੀ ਆ ਬਾਈ। ਪਾਣੀ ਤੇ ਵੀ ਬਹੁਤ ਹੋ ਗਿਆ, ਬਹੁਤ ਲੰਬਾ ਹੋ ਗਿਆ ਇਹਨੂੰ ਚੱਲਦੇ ਨੂੰ, ਤੇ ਮੈਂ ਚੱਲ ਛੱਡ ਲਈਏ। ਬਾਕੀ ਆ ਫਿਰਦੇ ਆ ਗੇੜਿਆਂ ਤੇ, ਠੀਕ ਆ। ਆ ਨਵਾਂ ਬੱਚਾ, ਠੀਕ ਆ। ਤੇ ਉਹ ਆ ਗਈ ਆਪਣੀ ਵੀਰਾਂ ਵਾਲੀ ਕਬੂਤਰੀ ਜਿਹੜੀ ਉਹ ਉੱਡੀਆਂ ਦੀ ਲਾਲ ਫੱਟੀਆਂ ਵਾਲੀ, ਇਹਦਾ ਨਾਂ ਹੀ ਵੀਰਾਂ ਵਾਲੀ ਪੈ ਗਿਆ ਵਿਚਾਰੀ ਦਾ, ਕਿਉਂਕਿ ਜਿਹਦੇ ਕੋਲੇ ਵੀ ਆਈ ਆ ਸਾਰਿਆਂ ਨੇ ਵੀਰਾਂ ਹੀ ਪੀਤੀਆਂ ਇਹਦੀਆਂ ਬਾਈ। ਠੀਕ ਆ, ਹੋ ਜਾਂਦੀ ਆ। ਤੇ ਆ ਆਪਣੀਆਂ ਨਵੇਂ ਨੇ ਕੁਛ ਕੁ, ਠੀਕ ਆ। ਇੱਕ ਬੱਚਾ ਨਵਾਂ ਅੱਜ ਤੇ ਇੱਕ ਵੱਡਾ ਕਬੂਤਰ ਆ, ਦੋ ਨਵੇਂ ਨੇ, ਤੀਜੀ ਆਪਣੀ ਉਹ ਵੀਰਾਂ ਵਾਲੀ ਹੋ ਗਈ, ਕਿਉਂਕਿ ਉਹਨੂੰ ਵੀ ਬਹੁਤ ਦਿਨ ਹੋ ਗਏ ਬੈਠੀ ਨੂੰ ਬਾਜੀ ਤੋਂ ਬਾਅਦ ਬਾਈ। ਤੇ ਆਹ ਜਿਹਦੇ ਕੋਲ ਤੁਹਾਡੇ ਸਾਹਮਣੇ ਬਾਈ ਪੰਜ ਬਦਾਮਾਂ ਤੇ ਸਾਂਭਾਂਗੇ ਕਬੂਤਰ ਨੂੰ, ਠੀਕ ਆ। ਕਈ ਭਰਾ ਕਹਿ ਦਿੰਦੇ ਆ ਵੀ ਦੱਸਦਾ ਹੈ ਹਨਾ ਵੀ ਆਹ ਗਰਮੀ 'ਚ ਬਾਈ ਪੰਜ ਕਿੱਥੋਂ ਜੇ ਉਹ ਹਨਾ, ਬਾਈ ਗੇਮ ਦੇ ਸਿਰ ਤੇ ਆ, ਠੀਕ ਆ। ਉਹੀ ਗੱਲ ਫਿਰ ਦੋ ਢਾਈ ਵਾਲਾ ਆਪਾਂ ਛੱਪੜਾਂ 'ਚ ਵੀ ਵਾੜ ਦਿੰਦੇ ਆ, ਠੀਕ ਆ, ਕਿਉਂਕਿ ਕਈ ਕਹਿੰਦੇ ਨੇ ਵੀ ਬਾਈ ਰੱਜਿਆ ਜਾਂਦਾ ਤਾਂ ਭੁੱਖਾ ਵੀ ਜਾਂਦਾ ਕਬੂਤਰ ਛੱਪੜਾਂ 'ਚ, ਠੀਕ ਆ। ਨਾ ਇਹ ਰੱਜ 'ਚ ਆ ਜਾਂਦਾ ਤੇ ਨਾ ਇਹ ਭੁੱਖਿਆਂ 'ਚ ਆ ਜਾਂਦਾ, ਠੀਕ ਆ। ਬਾਰਾਂ ਤੇਰਾਂ ਬਦਾਮ ਖਿੱਚਦਾ ਬਈ ਸਾਰੀ ਰਾਤ 'ਚ ਕਬੂਤਰ, ਠੀਕ ਆ। ਤਾਂ ਇੱਕ ਵਜੇ ਨੂੰ ਇਹ ਵਿਹਲਾ ਹੋ ਜਾਊਗਾ। ਅੱਠ ਦਾ ਟਾਈਮ ਹੋ ਰਿਹਾ, ਅੱਠ ਤੋਂ ਦਸ ਕੁ ਮਿੰਟ ਉੱਤੀ ਹੋ ਗਏ, ਠੀਕ ਹੈ। ਤੇ ਅੱਜ ਹੁਣ ਇਹਨੂੰ ਕੱਟਦੇ ਹਾਂ ਤੇ ਬਾਕੀ ਸਾਰੀ ਵੀਡੀਓ ਗਾਂਹ ਤੁਹਾਡੇ ਨਾਲ ਕਰਾਂਗੇ ਸ਼ੇਅਰ। ਤੇ ਅੱਜ ਆਪਣੇ ਜਾਨਵਰ ਵੀ ਜਿਹੜੇ ਉਤਰਨਗੇ ਉਹ ਵੀ ਦਿਖਾਵਾਂਗੇ ਵੀ ਕਿੰਨਾ ਕਿਹੜੇ ਕਿੰਨੇ ਵਜੇ ਉਤਰਦਾ। ਆ ਗਏ ਸਾਰੇ ਪੰਜੇ ਔਰੇ ਪੰਜੇ ਇਕੱਠੇ, ਠੀਕ ਆ। ਇੱਕ ਤਾਂ ਆ ਜਾਂਦੀ ਆ, ਆ ਜਾਂਦੇ ਉਹੀ ਗੱਲ ਟੁੱਟਵੇਂ ਥੋੜ੍ਹੇ ਜ਼ਿਆਦਾ ਉੱਡਦੇ ਨੇ। ਆਹ ਆ ਗਈ ਵੀਰਾਂ ਵਾਲੀ ਤਾਂ ਮਾਰੀ ਜਾਂਦੀ ਆ ਠੱਪੇ। ਆਹ ਬੱਚਾ ਨਵਾਂ ਹੀ ਆ ਬਾਈ, ਇਹ ਦੋ ਕੁ ਦਿਨ ਕੱਢਿਆ ਸੀ ਤਾਰਾਂ ਤੇ ਬੈਠਾ ਬਾਈ, ਅੱਜ ਉੱਡਿਆ ਇਹ। ਇਹਨੂੰ ਹੋ ਗਿਆ ਹਿਸਾਬ ਲਾ ਲਓ ਵੀ ਆਪਾਂ ਡੇਢ ਘੰਟਾ ਡੇਢ ਘੰਟੇ ਵਾਂਗੂ ਹੋ ਹੀ ਗਿਆ ਇਹਨੂੰ ਉੱਡਦੇ ਨੂੰ, ਠੀਕ ਆ। ਆਹ ਛੱਡੇ ਨੇ ਆਪਾਂ ਕੁਛ ਕੁ, ਬਾਕੀ ਨਹੀਂ ਛੱਡੇ। ਤੇ ਇੱਕ ਕਬੂਤਰ ਦੇਖਦੇ ਆ ਕਿੱਧਰ ਨੂੰ ਆ, ਦਿਸ ਨਹੀਂ ਰਿਹਾ ਮੈਨੂੰ। ਤੇ ਇੱਕ ਆਪਣਾ ਆਹ ਉੱਡਦਾ ਨੀਵੀਂ ਨੀਵੀਂ ਬਾਹਲਾ, ਠੀਕ ਆ। ਇੱਕ ਆਪਣਾ ਆਹ ਆਉਂਦਾ ਨਵਾਂ ਬਾਈ, ਠੀਕ ਆ। ਇਹ ਪਹਿਲਾਂ ਭੱਜ ਗਿਆ ਸੀਗਾ ਘਰੋਂ ਬਾਈ, ਉਹਦੇ ਭੱਜ ਗਿਆ ਕੀ ਸੀਗਾ, ਇਹ ਛਤਰੀ ਤੋਂ ਨਾ ਪੈਰ ਖਲਾ ਗਿਆ ਸੀ ਤੇ ਡਰ ਡੁਰ ਕੇ ਉੱਠ ਖੜਿਆ ਬਾਈ, ਪਤਾ ਨਹੀਂ ਲੱਗਿਆ, ਬਾਜੀ ਤੇ ਸੀ ਮੈਂ ਤਾਂ। ਤੇ ਅੱਜ ਇਹਨੂੰ ਕੱਟਦੇ ਆ, ਬਦਾਮ ਕੱਟ ਕੇ ਛਿੱਲ ਕੇ ਪਾਉਣੇ ਆ, ਫਿਰ ਕਰਦੇ ਆ ਤੁਹਾਡੇ ਨਾਲ ਗੱਲਬਾਤ। ਤੇ ਲੈ ਮਿੱਤਰੋ ਟਾਈਮ ਹੋ ਰਿਹਾ ਬਾਈ ਹੁਣ ਸਾਢੇ ਗਿਆਰਾਂ ਬਾਰਾਂ ਦਾ। ਤੇ ਆ ਕਬੂਤਰ ਆਪਾਂ ਬਾਈ ਛੱਡਤਾ ਖੁੱਡੇ 'ਚ ਇੱਕ ਵਾਰੀ, ਠੀਕ ਆ। ਇਹਨੂੰ ਪਾਣੀ ਦਿੱਤਾ ਕੱਲਾ ਹੁਣ, ਪਹਿਲਾਂ ਇਹਨੇ ਆਪ ਹੀ ਪੀ ਲਿਆ ਸੀ, ਉਦੋਂ ਬਾਅਦ ਹੁਣ ਦਿੱਤਾ। ਤੇ ਇਹਨੂੰ ਮਾਂ ਚੱਲ ਦਸ ਮਿੰਟ ਖੁੱਡੇ 'ਚ ਛੱਡ ਦਈਏ, ਬਰਬੁਰ ਜੂਗਾ ਮਾੜਾ ਜਿਹਾ ਖਿੱਚ ਲੂਗਾ ਖੁਰਾਕ ਹਨਾ, ਕਿਉਂਕਿ ਬਾਹਲਾ ਟਾਈਮ ਖੁਰਾਕ ਆਪਾਂ ਰੱਖਣ ਦਾ ਕੋਈ ਤੁੱਕ ਨਹੀਂ ਹੈਗਾ। ਆਹ ਦੇਖ ਲਓ, ਤੇ ਹਜੇ ਐ ਹਿਸਾਬ ਲਾ ਲਓ ਪੂਰੀ ਖੁਰਾਕ ਹੀ ਆ ਹਜੇ ਤਾਂ। ਟਾਈਮ ਸਾਢੇ ਗਿਆਰਾਂ ਬਾਰਾਂ ਦਾ ਹੋ ਗਿਆ, ਖਾਲੀ ਹੋਊਗਾ ਘੱਟੋ ਘੱਟ ਇਹ ਤਿੰਨ ਸਾਢੇ ਤਿੰਨ ਚਾਰ ਵਜੇ। ਬਾਕੀ ਕੋਈ ਚੱਕਰ ਨਹੀਂ ਬਾਈ, ਕਿਉਂਕਿ ਇੱਕੋ ਹੀ ਗੱਲ ਆ ਬਈ, ਅੱਜ ਤੱਕ ਆਪਾਂ ਇੰਨੀਆਂ ਬਾਜ਼ੀਆਂ ਛੱਡੀਆਂ ਜਿੰਨੀਆਂ ਵੀ ਜਿੱਤੇ ਆ ਹਾਰੇ ਆ, ਆਪਣਾ ਕਬੂਤਰ ਕਦੇ ਛੱਪੜ ਤੇ ਨਹੀਂ ਗਿਆ ਨਾ ਪਾਣੀ ਤੇ ਗਿਆ ਹਜੇ ਤੱਕ। ਠੀਕ ਆ, ਬਾਬੇ ਦੀ ਕਿਰਪਾ ਇਹ ਰਹੀ ਆ ਵੀ ਆਪਣਾ ਛੱਪੜਾਂ 'ਚ ਨਹੀਂ ਜਾਂਦੇ। ਜਾਂਦੇ ਕਿਉਂ ਨਹੀਂ? ਇਸੇ ਕਰਕੇ ਵੀ ਆਪਾਂ ਖੁਰਾਕ ਘੱਟ ਤੇ ਨਹੀਂ ਬਈ ਸਾਂਭਦਾ ਮੈਂ, ਆਪਾਂ ਸਾਂਭਦੇ ਆ ਤਾਂ ਪੂਰੀ ਖੁਰਾਕ ਦੀ ਸਾਂਭਦੇ ਆ। ਓਏ ਆ ਜਾ ਉੱਤੋਂ ਏ ਆ ਜਾ। ਇਹ ਆਪਾਂ ਮੋਫਰ ਛੱਡਿਆ ਸੀ ਬਈ ਬੱਚਾ, ਗੇੜਿਆਂ ਦੇ ਨੇ ਇਹ ਅੱਠ ਵਜੇ ਬੈਠਾ ਤੇ ਬਣਿਆ ਨਹੀਂ ਬਈ ਬੱਚਾ, ਥੋੜ੍ਹਾ ਜਿਹਾ ਥੱਲੋਂ ਹੈ ਵੀ ਕਮਜ਼ੋਰਾ ਸੀ ਤੇ ਵੱਡੀ ਕਬੂਤਰੀਆਂ ਰਲ ਕੇ ਬਈ ਜ਼ੋਰ ਬਾਹਲਾ ਲਾ ਗਿਆ। ਠੀਕ ਆ, ਅੱਠ ਵਜੇ ਰਾਤ ਨੂੰ ਹਨੇਰੇ 'ਚ ਭਾਏ ਸੀ ਮੈਂ ਲਾਈਟ ਤੇ ਇਹ। ਤੇ ਉਸ ਤੋਂ ਬਾਅਦ ਬਈ ਇਹ ਸੰਭਿਆ ਨਹੀਂ ਹੈਗਾ, ਠੀਕ ਆ, ਬਣਿਆ ਨਹੀਂ, ਇਹਨੇ ਵੇਟ ਨਹੀਂ ਚੱਕਿਆ ਤੇ ਆਪਾਂ ਇਹ ਛੱਡਤਾ ਸੀ ਜੋਣ ਵਾਸਤੇ। ਇਹ ਇਹ ਆਪਣੀ ਚਾਣਕ ਜਿਹੜੀ ਦਿੱਤੀ ਆ ਉਹਦਾ ਸਗਾ ਭਾਈ ਆ। ਤੇ ਇਹ ਉੱਥੇ ਬਈ ਪੰਜ ਪੰਜਾਹ ਤੇ ਕੱਟਿਆ ਗਿਆ ਸੀ, ਪੰਜ ਪੰਜਾਹ ਤੇ ਬੈਠਾ ਬਈ, ਤੇ ਤੋਂ ਪੱਲੇ ਨਹੀਂ ਖੁੱਲਦੇ ਸੀ। ਤੇ ਜਵਾਕ ਜਦੋਂ ਬਈ ਟੈਂਕੀ ਤੇ ਚੜਿਆ ਰਾਤ ਨੂੰ ਫੜਨ ਵਾਸਤੇ, ਸਿਆਣਾ ਇੰਨਾ ਸੀਗਾ, ਇਹਦੇ ਕੰਨੀ ਹੱਥ ਕੱਢਿਆ ਉਹਨੇ, ਉਹ ਆਪੀ ਆ ਕੇ ਹੱਥ ਤੇ ਨਾ ਗੁੱਟ ਤੇ ਬਹਿ ਗਿਆ। ਤੇ ਦੂਜਾ ਇੱਕ ਹੋਰ ਸੀਗਾ ਆਪਣੇ ਮਿੱਤਰ ਪਿਆਰੇ ਫੌਜੀ ਦਾ ਉੱਥੇ ਬੈਠਾ, ਤੇ ਉਹਨੂੰ ਫੜ ਕੇ ਲਿਆਏ, ਇਹ ਦਿਲ ਗੁੱਟ ਤੇ ਬੈਠਾ ਬੈਠੇ ਥੱਲੇ ਲਿਆਂਦਾ ਉਹਨੇ। ਇੰਨੇ ਸਿਆਣੇ ਜਾਨਵਰ ਨੇ ਇਹ। ਤੇ ਬਾਕੀ ਮੈਨੂੰ ਐ ਆ ਬਈ ਇਹਨੂੰ ਪਾਣੀ ਬਾਹਲੇ ਲੱਗ ਗਏ ਘਰੇ ਹਨਾ। ਤੇ ਬਾਕੀ ਕੰਨੀਆਂ ਦੇਖ ਲਓ ਚਾਰ ਚਾਰ ਤੇ ਰਹਿ ਗਿਆ, ਆਹ ਦੇਖੋ ਆ ਚਾਰ ਚਾਰ ਕੰਨੀਆਂ ਤੇ ਰਹਿ ਗਿਆ। ਵੀ ਚੱਲ ਮੈਂ ਇਦੂ ਬਾਅਦ ਤਾਂ ਝੜੂਗਾ ਹੀ ਹਨਾ, ਵੀ ਇੱਕ ਬਾਜੀ ਛੱਡ ਲਈਏ ਚੱਲ। ਉਦੋਂ ਬਾਅਦ ਆ ਬੱਚੇ ਤਿਆਰ ਨੇ ਬਈ, ਅੱਜ ਦੋ ਕੁ ਗੇੜੇ ਪਾ ਕੇ ਆਇਆ ਆਹ ਬੱਚਾ ਅੱਜ। ਠੀਕ ਆ, ਅੱਜ ਇਹ ਢਾਈ ਤਿੰਨ ਘੰਟੇ ਉੱਡਿਆ ਚਿੱਟੀਆਂ ਦਾ, ਇਹ ਨਵਾਂ ਕੱਢਿਆ ਆ ਆਪਣਾ ਨਵਾਂ ਬਲੱਡ ਬਈ, ਤੋਤਾ ਬਲੱਡ ਸੈਂਟੀਮੀਟਰ ਮਿਕਸ। ਤੇ ਆਹ ਬੱਚਾ ਅੱਜ ਆਪਣਾ ਵਧੀਆ ਉੱਡਿਆ ਬਈ। ਠੀਕ ਆ, ਇਹਨੇ ਲਾਏ ਨੇ ਤਿੰਨ ਕੁ ਘੰਟੇ, ਪਹਿਲਾਂ ਤਾਂ ਇਹ ਘੰਟਾ ਕੀ ਉੱਡਦਾ ਸੀ, ਤੇ ਮਾੜਾ ਮੋਟਾ ਖੋਲਿਆ ਸਮਾਨ ਸੱਪਾ ਲਾਇਆ। ਇੱਕ ਆਹ ਬੱਚਾ ਇਹ ਵੀ ਹੁਣ ਚਲਾ ਲਾਂਗੇ, ਇਹ ਗਾਂਹ ਹੁਣ ਆਪਾਂ ਨੂੰ ਦੂਸਰਾ ਜੀਆਂ ਜਿਹੜੀਆਂ ਚੱਲਣਗੀਆਂ ਹਨਾ ਭਾਦੋ ਭੂਦੋ ਵਾਲੀਆਂ, ਉਹਨਾਂ 'ਚ ਕੰਮ ਦੇ ਜਾਣਗੇ। ਠੀਕ ਆ, ਬਾਕੀ ਆਪਣੇ ਜਾਨਵਰ ਵੱਡੇ ਬੈਠੇ ਆ ਵਿੱਚ ਬਈ, ਕੁਛ ਪੱਟ ਪਟਈ ਆ। ਤੇ ਇਹਨੂੰ ਆਪਾਂ ਛੱਡਿਆ ਸੀਗਾ ਵੀ ਚੱਲ ਦਸ ਮਿੰਟ ਮਾਰ ਲੂਗਾ ਡਾਰੀਆਂ, ਤੇ ਉਦੋਂ ਬਾਅਦ ਚੱਕ ਕੇ ਇਹਨੂੰ ਫੇਰ ਆਪਾਂ ਡੋਲੀ 'ਚ ਲੈ ਜਾਂਗੇ। ਠੀਕ ਆ, ਬਾਕੀ ਬਈ ਸਾਂਭਣ ਦੀ ਇਹੀ ਵਿਧੀ ਆਪਣੀ ਤਾਂ, ਜੇ ਆਪਣੇ ਹਿਸਾਬ ਨਾਲ ਚੱਲਣਾ ਤਾਂ ਠੀਕ ਆ। ਤੜਕੇ ਕੁਛ ਨਹੀਂ ਕਰਨਾ, ਸਵੇਰੇ ਸੰਦੇਹਾ ਜੇ ਤੁਹਾਨੂੰ ਲੱਗਦਾ ਵੀ ਕਬੂਤਰ ਦਾ ਵੇਟ ਹੈ ਨਹੀਂ, ਤਾਂ ਤੜਕੇ ਤੁਸੀਂ ਸਵੇਰੇ ਤਿੰਨ ਵਜੇ ਤੇ ਸਾਂਭਣਾ, ਸਵੇਰੇ ਤਿੰਨ ਵਜੇ ਬਈ ਅੱਧਾ ਬੀਕਾਸੂਲ ਕੈਪਸੂਲ ਲੈ ਕੇ ਪੰਦਰਾਂ ਐਮ ਐਲ ਪਾਣੀ 'ਚ ਕਬੂਤਰ ਨੂੰ ਲਾ ਕੇ ਬਿਠਾ ਦਿਓ। ਠੀਕ ਆ, ਪੰਜ ਸਾਢੇ ਪੰਜ ਵਜੇ ਨੂੰ ਉਹ ਖਿੱਚ ਜੂਗਾ, ਉਦੋਂ ਬਾਅਦ ਪੰਜ ਸੱਤ ਐਮ ਐਲ ਪਾਣੀ ਫੋਕਾ ਦੇ ਕੇ ਬਹਾ ਦਿਓ। ਉਦੋਂ ਬਾਅਦ ਅੱਠ ਵਜੇ ਬਈ ਬਦਾਮ ਧਰ ਦਿਓ। ਇੱਕ ਗੱਲ ਹੋਰ ਦੱਸਦਾ, ਤੁਸੀਂ ਸਾਰੇ ਭਰਾਵਾਂ ਨੂੰ ਪਤਾ ਹੀ ਹੋਊਗਾ, ਤੜਕੇ ਆਪਾਂ ਅੱਠ ਵਜੇ ਕਬੂਤਰ ਨੂੰ ਬਦਾਮ ਧਰਤੇ ਉਹ ਜਮ੍ਹਾਂ ਨਹੀਂ ਖਾਂਦਾ। ਠੀਕ ਹੈ, ਕਿਉਂਕਿ ਮੇਰੇ ਨਾਲ ਇਹ ਬਹੁਤ ਵਾਰੀ ਹੋ ਗਿਆ, ਤੁਸੀਂ ਵੀ ਦੇਖਿਓ ਤੁਹਾਡੇ ਕਬੂਤਰ ਵੀ ਕਰਦੇ ਹੋਣ ਵੀ ਜੇ ਸੰਦੇਹਾ ਬਦਾਮ ਧਰਤੇ ਨਹੀਂ ਖਾਂਦੇ। ਇਹਨੂੰ ਬਈ ਹੱਥ ਨਾਲ ਪੰਜ ਬਦਾਮ ਖਵਾਏ ਨੇ ਮੈਂ। ਠੀਕ ਆ, ਉਦੋਂ ਬਾਅਦ ਇੱਕ ਵਾਰੀ ਪਾਣੀ ਇਹਨੇ ਆਪੇ ਪੀਤਾ, ਇੱਕ ਨਲਕੀ ਪਾਣੀ ਦੀ ਮੈਂ ਲਾਈ ਹੈ।
ਠੀਕ ਹੈ। ਇਹ ਤੋਂ ਬਾਅਦ ਹੁਣ ਮੈਂ ਦੋ ਜਾਂ ਤਿੰਨ ਨਲਕੀਆਂ ਪਾਣੀ ਦੀਆਂ ਲਾਉਂਗਾ, ਪੰਦਰਾਂ ਪੰਦਰਾਂ ਐਮ ਐਲ ਦੀਆਂ, ਬਾਹਲਾ ਪਾਣੀ ਨਹੀਂ ਲਾਉਂਦੇ ਵੀ ਇਹਨੂੰ ਜਮੀ ਖਾਲੀ ਕਰਦਾ ਮੈਂ ਬਾਹਰ ਹੀ ਦੇਵਾਂ, ਠੀਕ ਹੈ। ਇੰਨਾ ਨਹੀਂ ਕਰਦੇ ਨਾ ਆਪਾਂ ਬਾਹਲਾ ਪਲਟ ਪਲਟਈਆ ਕਰੀਏ, ਪਲਟ ਪਲਟਈਆ ਇਹਦਾ ਹੋਊਗਾ ਜੇ ਤਾਂ ਹੁਣ ਤਿੰਨ ਵਜੇ ਤੱਕ ਵਿਹਲਾ ਹੋ ਗਿਆ ਤਾਂ ਠੀਕ ਹੈ ਬਈ, ਨਹੀਂ ਇਹਨੂੰ ਇੱਕ ਵਾਰੀ ਪਲਟਾਂਗੇ, ਠੀਕ ਹੈ। ਪਲਟ ਕੇ ਇਹਨੂੰ ਇਹ ਨਹੀਂ ਹੈਗਾ ਵੀ ਜਮੀ ਸਾਫ਼ ਕਰਦਾ, ਇੱਕ ਵਾਰੀ ਹਲਕਾ ਜਿਹਾ ਪਲਟ ਦਾਂਗੇ, ਠੀਕ ਆ। ਉਦੋਂ ਬਾਅਦ ਇਹਨੂੰ ਪਾਣੀ ਦੇ ਕੇ ਬੈਠਾ ਰਹਿਣ ਦਾਂਗੇ ਤੇ ਫੇਰ ਜਾਂ ਪਲਟਾਂਗੇ ਬਾਜੀ ਤੇ ਜਾ ਕੇ ਤੜਕੇ, ਠੀਕ ਆ। ਆਹ ਦੇਖੋ ਬਿੱਠ ਨੇ ਮਾਰਤੀ, ਠੀਕ ਆ। ਬਿੱਠਾਂ ਚਲੋ ਜਿਹੋ ਜਿਹੀਆਂ ਮਰਜ਼ੀ ਮਾਰਦਾ, ਕੋਈ ਚੱਕਰ ਨਹੀਂ, ਠੀਕ ਆ। ਬਿੱਠ ਹੋਣੀ ਚਾਹੀਦੀ ਆ ਗੋਲ ਬਈ ਬਦਾਮਾਂ ਵਾਲੀ, ਤੇ ਇਹ ਥੋੜ੍ਹਾ ਤਾਂ ਕਰਦਾ, ਇਹਨੂੰ ਥੋੜ੍ਹਾ ਆਪਾਂ ਸਮਾਨ ਲਾਇਆ ਸੀਗਾ ਤੇ ਉਹਦੇ ਕਰਕੇ ਥੋੜ੍ਹੀਆਂ ਜਿਹੀਆਂ ਕਾਲੀਆਂ ਜਿਹੀਆਂ ਬਿੱਠਾਂ ਕਰਦਾ, ਮਤਲਬ ਵੀ ਸਮਾਨ ਹਜੇ ਚੱਲ ਰਿਹਾ ਇਹਦਾ, ਨਿਕਲ ਰਿਹਾ, ਠੀਕ ਆ। ਬਾਕੀ ਬੱਚਾ ਦੇਖ ਲਓ, ਬਣਿਆ ਬੁਣਿਆ ਹੈ ਨਹੀਂ ਥੱਲੋਂ, ਐਵੇਂ ਕਹਾਂ ਤੁਹਾਨੂੰ ਵੀ ਪੂਰਾ ਬਣਿਆ ਹੋਇਆ। ਬਸ ਇੱਕ ਉਹੀ ਹੈ ਵੀ ਆਪਾਂ ਦੇਖਣਾ ਹੀ ਹੈ ਇਹਨਾਂ ਨੂੰ ਜੋ ਕੇ ਵੀ ਇਹ ਕਿੰਨਾ ਕੁ ਜ਼ੋਰ ਲਾਉਂਦੇ ਨੇ, ਕਿਉਂਕਿ ਮੈਂ ਦੇਖਿਆ ਬਈ ਜ਼ੋਰ ਬਹੁਤ ਲਾਉਂਦੇ ਆ। ਦੇਖ ਲਓ ਥੱਲੋਂ, ਆ ਤੁਹਾਨੂੰ ਦਿਖਾਈ ਦਿੰਨਾ, ਸਿੱਪ ਨਿਕਲੀ ਪਈ ਆ ਬਈ ਇਹਦੀ, ਆਹ ਦੇਖ ਲਿਓ, ਆਹ ਦੇਖੋ ਸਿੱਪ ਇਹਦੀ ਨਿਕਲੀ ਹੋਈ ਆ ਬਈ, ਕੋਈ ਇੰਨਾ ਬਣਿਆ ਨਹੀਂ ਹੋਇਆ ਬੱਚਾ, ਠੀਕ ਆ। ਬਾਕੀ ਦੇਖਦੇ ਆ ਤੜਕੇ ਤੱਕ ਕੀ ਕਰਦਾ, ਬਾਕੀ ਆਪਣੇ ਪਾਣੀ ਦਾ ਰਿਜ਼ਲਟ ਆ, ਠੀਕ ਆ। ਹੁਣ ਪਾਣੀ ਦਾ ਦੱਸਦਾ ਬਈ, ਪਾਣੀ ਆਪਾਂ ਹੁਣ ਬਾਰਾਂ ਵਜੇ ਭਿਉਂਵਾਂਗੇ, ਠੀਕ ਆ, ਤੇ ਰਾਤ ਨੂੰ ਆਪਾਂ ਬਾਰਾਂ ਵਜੇ ਹਨਾ ਇੱਕ ਵਜੇ ਦੇ ਵਿੱਚ ਵਿੱਚ ਲਾਵਾਂਗੇ ਤੇ ਤੁਹਾਡੇ ਸਾਹਮਣੇ ਲਾਵਾਂਗੇ। ਬਾਹਲਾ ਟਾਈਮ ਪਾਣੀ ਵੀ ਨਹੀਂ ਭਿਉਣਾ, ਕਈ ਭਰਾ ਬਈ ਦੋ ਦੋ ਦਿਨ ਵੀ ਪਿਆ ਰਹਿੰਦਾ ਪਾਣੀ ਹਨਾ, ਪਹਿਲਾਂ ਹੀ ਭਿਉਂ ਕੇ ਰੱਖ ਦਿੰਦੇ ਆ, ਉਹ ਨਹੀਂ ਬਈ, ਤੁਸੀਂ ਟਾਈਮ ਟੂ ਟਾਈਮ ਭਿਉਣਾ ਵੀ ਯਾਰ ਅੱਠ ਤੋਂ ਨੌ ਘੰਟੇ ਦਸ ਘੰਟੇ ਪਾਣੀ ਭਿੱਜ ਜੇ ਬਹੁਤ ਹੁੰਦਾ, ਠੀਕ ਆ। ਹੁਣ ਆਪਾਂ ਬਾਰਾਂ ਵਜੇ ਭਿਉਵਾਂਗੇ, ਬਾਰਾਂ ਵਜੇ ਤੋਂ ਬਾਅਦ ਲਾਉਣਾ ਆਪਾਂ, ਬਾਰਾਂ ਘੰਟੇ ਹੋ ਗਏ ਬਈ ਥੋੜ੍ਹੇ ਆ। ਤੇ ਜੇ ਆਪਾਂ ਉਹੀ ਗੱਲ ਤੜਕੇ ਸੱਤ ਵਜੇ ਭਿਉਂਤਾ ਜਾਂ ਅੱਠ ਵਜੇ ਭਿਉਂਤਾ ਤੇ ਕਿੰਨਾ ਟਾਈਮ ਹੋ ਗਿਆ ਬਈ, ਪੰਦਰਾਂ ਸੋਲਾਂ ਘੰਟੇ ਸਤਾਰਾਂ ਘੰਟੇ ਹੋ ਜਾਣਗੇ ਬਈ ਪਾਣੀ ਨੂੰ। ਫੇਰ ਵੀ ਥੋੜ੍ਹਾ ਜਿਹਾ ਕਈ ਵਾਰੀ ਰਿਜ਼ਲਟ ਨਹੀਂ ਸਹੀ ਦਿੰਦਾ ਪਾਣੀ। ਪਾਣੀ ਨੂੰ ਭਿਉਂ ਅੱਠ ਤੋਂ ਦਸ ਘੰਟੇ, ਠੀਕ ਆ। ਹੁਣ ਆਪਾਂ ਇਹ ਬਾਰਾਂ ਵਜੇ ਪਾਣੀ ਭਿਉਵਾਂਗੇ, ਜਦੋਂ ਬਾਰਾਂ ਵਜੇ ਭਿਉਂਤਾ ਤੇ ਰਾਤ ਨੂੰ ਬਾਰਾਂ ਤੋਂ ਇੱਕ ਦੇ ਵਿੱਚ ਵਿੱਚ ਲਾਵਾਂਗੇ, ਕਿਉਂਕਿ ਟੈਂਪਰੇਚਰ ਵਧੀਆ ਨੇ ਹੁਣ ਬਈ, ਇਕਤਾਲੀ ਬਿਆਲੀ ਦਾ ਟੈਂਪਰੇਚਰ ਹੁੰਦਾ, ਹਵਾ ਘੱਟ ਹੁੰਦੀ ਹੈ, ਠੀਕ ਹੈ। ਟਾਈਮ ਨਾਲ ਬਾਜ਼ੀਆਂ ਨਿਬੜਦੀਆਂ ਨੇ ਤਿੰਨ ਤੇ, ਅੱਜ ਮੇਰੇ ਹਿਸਾਬ ਨਾਲ, ਠੀਕ ਹੈ, ਜ਼ੋਰ ਮਾਰ ਕੇ ਚਾਰ ਤੇ ਬਾਜੀ ਜਾਊਗੀ ਬਈ, ਠੀਕ ਹੈ, ਕਿਉਂ ਅੱਜ ਥੋੜ੍ਹਾ ਜਿਹਾ ਟੈਂਪਰੇਚਰ ਸੈੱਟ ਹੈ। ਤੇ ਆਹ ਬੱਚੇ ਤੁਹਾਨੂੰ ਕਿਹਾ ਹੁਣ ਨਵੇਂ ਕੱਢੇ ਨੇ, ਬਾਬੇ ਨਾਨਕ ਦੇ ਸੁੱਖ ਰੱਖੇ। ਆਹ ਬਈ ਜਿਹੜੀ ਆਪਣੀ ਮੀਰਾਂ ਨੇ ਜਿੱਤੀ ਸੀ, ਉਹਦੇ ਭਰਾ ਦਾ ਪੱਠਾ, ਉਹਦਾ ਬੱਚਾ, ਉਹ ਵੀ ਐਂ ਹੀ ਸੀਗੀ ਜਿਹੜੀ ਆਪਾਂ ਛੱਡੀ ਸੀ, ਪਰ ਉਹਦੇ ਥੋੜ੍ਹੇ ਛਿੱਟ ਸੀਗੇ ਸਿਰ 'ਚ। ਆਹ ਜਿਹੜਾ ਚਿੱਟੀਆਂ ਦਾ ਵਿਚਾਲੇ ਬੈਠਾ, ਸੇਮ ਇਹਦੀ ਡਿਟੋ ਕਾਪੀ ਸੀ ਮੀਰਾਂ ਨੇ ਜਿਹੜੀ ਆਪਣੀ ਕੱਲੀ ਰਹੀ ਸੀ। ਆਹ ਚੀਜ਼ ਸੀ ਬਣੀ ਤਣੀ, ਐਡੀ ਕੀ ਚੀਜ਼ ਸੀ, ਐਡੇ ਐਡੇ ਕੇ ਬੱਚੇ ਨੇ ਬਈ ਆਪਣੇ। ਆਹ ਦੇਖੋ ਬਣਿਆ ਇਹ ਵੀ ਨਹੀਂ ਹੈਗਾ ਚੱਜ ਨਾਲ, ਥੱਲੋਂ ਪੂਛ ਇਹਦੀ ਕਾਲੀ ਆ, ਠੀਕ ਆ, ਇੱਥੋਂ ਲੱਪਾ ਕਾਲਾ, ਚਿੱਟੀਆਂ ਅੱਖਾਂ ਦਾ, ਡੱਬੀ ਨੋਕ ਆ, ਠੀਕ ਆ, ਪੂਛ ਤੇ ਕਾਂਤਾ ਥੋੜ੍ਹੀ ਥੋੜ੍ਹੀਆਂ ਕਾਲੀਆਂ ਜਿਹੀਆਂ ਦਿਖਾਉਂਦਾ। ਇਹ ਦੋ ਭਾਈ ਸੀਗੇ, ਇੱਕ ਭਰਾ ਇਹਦਾ ਨਾਗਣੀ ਲੈ ਗਿਆ ਆਪਣੇ ਤੋਂ ਬੱਚਾ ਉਡਾਉਣ ਵਾਸਤੇ, ਤੇ ਇੱਕ ਬੱਚਾ ਆਪਣਾ ਆਹ ਕੱਢਿਆ ਦੇਖੋ ਹੁਣ ਆਪਣੇ ਫਰਿੱਜ ਵਾਲੇ ਨੇ ਤੇ ਆਪਣੇ ਬਾਈ ਮਿੱਕੀ ਵਾਲੇ ਨੇ, ਪੀਲਾ ਬੱਚਾ ਪੂਰਾ ਟੌਪ ਦਾ ਕੱਢਿਆ ਬਈ। ਅੱਖ ਦੇ ਟੀਰ ਦੇਖੋ ਤੁਸੀਂ ਕਿੰਨਾ ਸੋਹਣਾ ਪੈਂਦਾ ਇਹਦੇ, ਚਾਂਦੀ ਬਣਦਾ ਬਈ ਅੱਧਾ, ਦੇਖੋ ਹੈ ਨਾ ਚੀਜ਼ ਸ਼ਾਖ ਆ। ਇਹ ਵੀ ਬਸ ਕੋਈ ਨਾ ਅੱਗੇ ਬਾਈ ਪਰਸਰ ਹੋ ਕੇ ਗਾਂਹ ਵਾਲੇ ਸੀਜ਼ਨ ਦੇਣਗੇ ਨਜ਼ਾਰੇ ਇਹ ਬੱਚੇ। ਆਹ ਬੱਚੇ ਤਾਂ ਆਪਾਂ ਕੱਢਣੀ ਕੱਢਣੇ ਆ, ਬਾਜੀ ਛੱਡਣੀ ਛੱਡਣੇ ਆ। ਇੱਕ ਆਹ ਬੈਠਾ ਡੱਬੀ ਨੋਕ ਵਾਲਾ, ਇੱਕ ਆਹ ਬੈਠਾ ਇਹਦਾ ਭਰਾ, ਮਤਲਬ ਭਰਾ ਤਾਂ ਨਹੀਂ ਹੈਗੇ, ਹੈ ਤਾਂ ਇਹ ਅੱਡੋ ਅੱਡ ਬਲੱਡ ਦੇ ਨੇ, ਠੀਕ ਆ। ਆਏ ਬਾਈ ਕੋਲੋਂ ਹੋਏ ਨੇ ਤੇ ਇਹ ਬਲੱਡ ਹੀ ਆਪਣੇ ਕੋਲੇ ਸਾਰਾ, ਕਿਉਂਕਿ ਆਹ ਚਿੱਟੀਆਂ ਵਾਲਾ, ਆਹ ਚਿੱਟੀਆਂ ਵਾਲਾ ਜਿਹੜਾ ਆਪਣੇ ਵਾਲਾ ਬਲੱਡ ਆ ਕਮਾਂਡਲਾ ਹੋ ਗਿਆ, ਇਹ ਸਾਰਾ ਇੱਕੋ ਹੀ ਬਲੱਡ ਆ, ਠੀਕ ਆ। ਤੇ ਆਹ ਸੈਂਟੀਨੇਟ ਆ, ਇਹ ਸੈਂਟੀਨੇਟ ਨਹੀਂ ਹੈਗਾ ਬਈ, ਇਹਦਾ ਵੀ ਤੁਹਾਨੂੰ ਮੈਂ ਦੱਸ ਦਿੰਦਾ, ਕਿਉਂਕਿ ਬਚੀ ਨੇ ਵੀਡੀਓ ਪਾਈ ਸੀ ਇੰਸਟਾ ਤੇ ਵੀ ਨਵਾਂ ਬਲੱਡ। ਇਹ ਨਵਾਂ ਨਹੀਂ ਬਈ, ਇਹਦਾ ਪਤਾ ਕੀ ਹੋਇਆ, ਇਹਦੇ ਵਿਚਾਰੇ ਦੇ ਨਾ ਫੁੰਸੀਆਂ, ਪਤਾ ਨਹੀਂ ਵੱਡਾ ਬੱਚਾ ਸੀ, ਇਹ ਉੱਡਦਾ ਸੀ ਆਪਣੇ ਬਹੁਤ ਚੰਗਾ, ਇਹ ਥੋੜ੍ਹਾ ਜਿਹਾ ਬਿਮਾਰ ਹੋ ਗਿਆ, ਕਿਉਂ ਇਹਦੇ ਨਾਲ ਫੁੰਸੀਆਂ ਹੋ ਗਈਆਂ, ਮੱਛਰ ਲੜ ਗਿਆ ਬਈ ਚੁੰਝ ਤੇ ਜ਼ਿਆਦਾ, ਤੇ ਚੁੰਝ ਤੇ ਜਦੋਂ ਮੱਛਰ ਲੜਿਆ ਨਾ ਬਈ ਫੁੰਸੀ ਹੋ ਗਈ ਬਾਹਲੀ ਵੱਡੀ, ਤੇ ਉਹ ਜਦੋਂ ਉੱਤੇ ਆਪਾਂ ਦਵਾਈ ਲਾਤੀ, ਲਾ ਕੇ ਬਈ ਉਹ ਜਦੋਂ ਫੁੰਸੀ ਪੱਟੀ ਗਈ ਨਾ, ਜਿਹੜੀ ਇਹਦੀ ਨੋਕ ਸੀ ਉਹ ਮਾੜੀ ਜਿਹੀ ਰਹਿ ਗਈ। ਜਦੋਂ ਮਾੜੀ ਜਿਹੀ ਰਹੀ ਉਹਦੇ ਕਰਕੇ ਬਈ ਇਹ ਉਦੋਂ ਬਾਅਦ ਇਹਦੀ ਨੋਕ ਆਪੇ ਬਈ ਉੱਤੋਂ ਟੁੱਟ ਗਈ ਵਿਚਾਰੇ ਦੀ। ਫਿਰ ਇਹ ਤੋਂ ਦਾਣੇ ਨਾ ਖਾਧੇ ਜਾਣ, ਦੋ ਦਿਨ ਇਹ ਐਂ ਬੈਠਾ ਰਿਹਾ, ਮੁੜ ਕੇ ਫਿਰ ਹੱਕ ਕੇ ਫਿਰ ਮੈਨੂੰ ਇਹ ਕਰਨਾ ਪਿਆ ਇਹਦਾ ਟਰੀਟਮੈਂਟ। ਤੇ ਹੁਣ ਵਧੀਆ ਬਾਈ ਖਾਂਦਾ ਪੀਂਦਾ ਦੇਖੋ ਜਮਾ ਓਕੇ ਆ, ਰਾਜੀ ਆ, ਠੀਕ ਆ। ਗਾਂਹ ਬੱਚਿਆਂ ਬੁੱਚਿਆਂ 'ਚ ਪਾ ਲਾਂਗੇ, ਚੱਲ ਬੱਚਾ ਬਹੁਤ ਚੰਗਾ ਆਪਣਾ ਇਹ, ਠੀਕ ਆ। ਸੋ ਇੰਨੀ ਕਾ ਬਾਈ ਕਿ ਗਾਂਹ ਜਿਵੇਂ ਹੁਣ ਰਾਤ ਰੂਤ ਨੂੰ ਪਾਣੀ ਲਾਵਾਂਗੇ ਉਹ ਵੀ ਸਾਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ, ਬਾਜੀ ਦਾ ਵੀ ਸ਼ੇਅਰ ਕਰਾਂਗੇ। ਬਸ ਵੀਡੀਓ ਨੂੰ ਹੁਣ ਜਿਵੇਂ ਐ ਪਿਆਰ ਦਿੰਦੇ ਹੋ ਨਾ, ਦੱਬ ਕੇ ਪਿਆਰ ਦਿਆ ਕਰੋ ਯਾਰ, ਠੀਕ ਆ। ਧਰ ਕੇ ਸ਼ੇਅਰ ਕਰਿਆ ਕਰੋ ਵੀਡੀਓ ਆਪਣੀ, ਠੀਕ ਆ। ਤੇ ਵੀਡੀਓ ਐਂ ਆਉਂਦੀਆਂ ਰਹਿਣਗੀਆਂ ਤੁਹਾਡੇ ਭਰਾਵਾਂ ਵਾਸਤੇ, ਬਸ ਪਿਆਰ ਦਿਓ ਰੱਜ ਕੇ ਵੀ ਗਾਂਹ ਮੈਨੂੰ ਮੈਨੂੰ ਵੀ ਹੌਸਲਾ ਹੋਵੇ ਯਾਰ ਵੀ ਹਾਂ ਮੇਰੇ ਭਰਾ ਦੇਖਦੇ ਨੇ ਹਨਾ, ਜਾਂ ਆਪਾਂ ਨੂੰ ਚਾਹੁੰਦੇ ਨੇ, ਜਾਂ ਆਪਣੇ ਫੋਲੋ ਕਰਦੇ ਆਪਾਂ ਨੂੰ, ਕਿਉਂਕਿ ਆਪਾਂ ਕੋਈ ਵੀ ਚੀਜ਼ ਗਲਤ ਨਹੀਂ ਪਾਉਂਦੇ ਬਾਈ, ਜੋ ਚੀਜ਼ ਸੱਚ ਹੈ ਉਹ ਸੱਚ ਹੀ ਪਾਵਾਂਗੇ। ਲੋਕਾਂ ਵਾਂਗੂ ਆਪਾਂ ਜਵਲੀਆਂ ਮਾਰ ਕੇ ਨਹੀਂ ਵੀ ਗੱਲਾਂ ਚੈਨਲ ਚਲਾਉਣਾ ਆਪਾਂ, ਜੇ ਚੈਨਲ ਚਲਾਉਣਾ ਤਾਂ ਬਹੁਤ ਟਾਈਮ ਦਾ ਚੱਲ ਜਾਂਦਾ ਬਾਈ, ਪਰ ਆਪਾਂ ਕਹਿੰਦੇ ਆ ਵੀ ਆਪਾਂ ਸੱਚੇ ਸੁੱਚੇ ਸਿੱਧੇ ਰਹੀਏ ਵੀ ਕੱਲ੍ਹ ਨੂੰ ਆਪਾਂ ਨੂੰ ਕੋਈ ਕਹਿ ਨਾ ਸਕੇ, ਠੀਕ ਆ। ਆਪਾਂ ਉਹ ਹਿਸਾਬ ਨਾਲ ਚੱਲਦੇ ਹਾਂ, ਇਹਦੇ ਕਰਕੇ ਆਪਾਂ ਹੌਲੀ ਹੌਲੀ ਪੈਰ ਧਰਦੇ ਹਾਂ ਬਈ। ਕਈ ਇੱਕੋ ਦਮ ਪੈਰ ਧਰ ਕੇ ਡਿੱਗਦੇ ਹੀ ਬਹੁਤ ਛੇਤੀ ਹੁੰਦੇ, ਤੁਹਾਨੂੰ ਪਤਾ ਹੀ ਆ ਨਾ ਅੱਜ ਕੱਲ੍ਹ। ਇੱਕ ਹੋਰ ਹੈ, ਮੇਰੇ ਯੂਟਿਊਬਰਾਂ ਨੂੰ ਵੀ ਹੱਥ ਜੋੜ ਕੇ ਮੇਰੀ ਇੱਕ ਬੇਨਤੀ ਹੈ, ਇੱਕ ਤਾਂ ਬਈ ਪਾਣੀ ਦਿੰਦੇ ਨਾ ਦਿਖਾਇਆ ਕਰੋ ਸਰਿੰਜਾਂ ਜੀਆਂ, ਠੀਕ ਹੈ। ਇੱਕ ਕਬੂਤਰ ਜਦੋਂ ਆਪਣਾ ਬਈ ਜਿੱਤਦਾ, ਉਹ 'ਚ ਪੈਸੇ ਪਾ ਕੇ, ਜਾਂ ਕਬੂਤਰ ਆਪਣਾ ਜ਼ੋਰ ਵੱਧ ਲਾ ਕੇ ਡਿੱਗਿਆ ਪਿਆ ਹੁੰਦਾ, ਲੇਟੀ ਜਾਂਦਾ ਹੁੰਦਾ, ਮਰਨ ਵਾਲਾ ਹੁੰਦਾ ਜਾਂ ਮਰ ਗਿਆ ਹੁੰਦਾ, ਉਹ ਫੋਟੋਆਂ ਨਾਲ ਵੀਡੀਓ ਨਾਲ ਪਾਇਆ ਕਰੋ, ਠੀਕ ਆ, ਇੰਸਟਾ 'ਤੇ ਵੀ ਅਤੇ ਯੂਟਿਊਬ 'ਤੇ ਵੀ। ਅਤੇ ਇੱਕ ਖਾਸ ਉਸੇ ਭਰਾ ਨੂੰ ਮੈਂ ਕਹਿ ਰਿਹਾ, ਸ਼ਾਇਦ ਉਹ ਮੇਰੀ ਜੇ ਵੀਡੀਓ ਦੇਖੇ ਤਾਂ ਉਹਨੂੰ ਪਤਾ ਲੱਗ ਜੇ, ਭਰਾ ਮੇਰਿਆ ਥੋੜ੍ਹੀ ਜਿਹੀ ਰਿਸਪੈਕਟ ਕਰਿਆ ਕਰ ਵੱਡੇ ਆਪਣੇ ਖਿਡਾਰੀਆਂ ਦੀ, ਜਿਹੜੇ ਮੁੱਢ ਨੇ, ਜਿਨ੍ਹਾਂ ਨੇ ਪੈਰ ਲਾਏ ਨੇ ਆਪਣੇ ਕਬੂਤਰਬਾਜ਼ੀ ਜਿਹਦੇ ਕਾਰਨ, ਜਿਨ੍ਹਾਂ ਕਰਕੇ ਆਪਾਂ ਨੂੰ ਪਤਾ ਲੱਗਿਆ ਵੀ ਕਬੂਤਰਬਾਜ਼ੀ ਹੁੰਦੀ ਕੀ ਆ, ਜਾਨਵਰ ਹੁੰਦੇ ਕੀ ਆ, ਗੇਮ ਹੁੰਦੀ ਕੀ ਆ, ਠੀਕ ਹੈ। ਅਤੇ ਤੂੰ ਉਹਨਾਂ ਦਾ ਨਾਂ ਇਹੋ ਜਿਹੇ ਹਿਸਾਬ ਨਾਲ ਲੈਂਦਾ ਬਈ ਵੀ ਜਿਵੇਂ ਉਹ ਤੇਰੇ ਨਾਲ ਛੋਟੇ ਹੁੰਦੇ ਨੇ ਜਾਂ ਤੇਰੇ ਚੇਲੇ ਹੁੰਦੇ ਨੇ, ਠੀਕ ਹੈ। ਹੱਥ ਜੋੜ ਕੇ ਬੇਨਤੀ ਹੈ ਤੈਨੂੰ ਵੀ ਰਿਸਪੈਕਟ ਕਰਿਆ ਕਰ ਯਾਰ। ਬਾਕੀ ਅੱਗੇ ਬਣੇ ਰਹੋ ਵੀਡੀਓ ਨਾਲ। ਤੇ ਲੈ ਮਿੱਤਰੋ, ਟਾਈਮ ਹੋ ਰਿਹਾ ਬਈ ਢਾਈ ਦਾ, ਠੀਕ ਆ, ਅੱਧਾ ਘੰਟਾ ਲੇਟ ਹੋ ਗਏ। ਤੇ ਪਾਣੀ ਤਾਂ ਆਪਾਂ ਲਿਆ ਪਾਉਣਾ, ਤੇ ਹੁਣ ਲੱਗਿਆ ਇਹਨੂੰ ਲਾਉਣ।
ਮੈਂ ਇੱਕ ਮਿੰਟ। ਲੈ ਮਿੱਤਰੋ, ਪਾਣੀ ਪੂਣੀ ਦੇ ਕੇ ਕਰਕੇ ਆਪਾਂ ਸੈੱਟ ਪਲਟਾ ਪਲਟੂ ਕੇ ਆ ਬੱਚਾ ਆਪਣਾ ਤੇ ਹੁਣ ਛੱਡਾਂਗੇ ਬਈ। ਚੱਲਦੇ ਆਂ ਲੈ ਕੇ, ਦੇਖਦੇ ਆਂ ਕਿੰਨੇ ਕੁ ਕਬੂਤਰ ਹੋਣਗੇ ਇੱਥੇ। ਠੀਕ ਆ, ਤੇ ਆਜੋ ਕਰਾਂ ਚੱਲੀਏ ਮੋਹਰਾਂ ਵਾਲਿਆਂ ਕੋਲੇ ਤੇ ਲੈ ਕੇ ਬਾਬੇ ਦਾ ਨਾਂ ਛੱਡੀਏ। ਜਾਨਵਰ ਸੈੱਟ ਨੇ। ਪਾਣੀ ਆਪਾਂ ਬਈ ਚਾਲੀ ਕੀ ਦਿੰਦੇ ਹੁੰਦੇ ਹਾਂ, ਚਾਲੀ ਜਾਂ ਪੰਜਾਹ ਬਸ, ਇਹ ਤੋਂ ਵੱਧ ਨਹੀਂ ਆਪਾਂ ਕਦੇ ਪਾਣੀ ਕਿਸੇ ਕਬੂਤਰ ਨੂੰ ਦਿੱਤਾ ਤੇ ਦੇਣਾ ਜ਼ਿਆਦਾ ਧੱਕਾ ਵੀ ਨਹੀਂ ਕਰਨਾ ਚਾਹੀਦਾ ਕਬੂਤਰ ਨਾਲ। ਲਾਈ ਜਾਂਦੇ ਆ ਭਰਾ ਉਹਲੇ ਕਦੇ ਮੋਹਰਾਂ ਮਾਰਾਂ ਲਾ ਕੇ। ਰੋਟੀ ਪਾਣੀ ਦਾ ਬਾਈ ਪੂਰਾ ਸਿਰਾ ਲਾਤਾ ਬੰਦਿਆਂ ਨੇ। ਅੱਠ ਵਜੇ ਰੋਟੀ ਦੇਤੀ ਸੀ ਬਾਈ ਇਹਨਾਂ ਨੇ। ਪਨੀਰ ਸੀਗਾ, ਸਾਰਾ ਕੁਝ ਸੀਗਾ ਬਾਈ ਟੋਟਲੀ। ਆਹ ਦੇਖ ਲਓ, ਤੰਦੂਰ ਦੀਆਂ ਰੋਟੀਆਂ ਸੀਗੀਆਂ, ਰਾਇਤਾ ਰੂਤਾ, ਲੱਸੀ, ਠੀਕ ਆ, ਫਿਰ ਖੀਰ ਦੁਪਹਿਰੇ, ਚਾਹ ਚੂਹ, ਪੂਰਾ ਟੌਪ ਦਾ ਕੰਮ ਕੀਤਾ ਸੀ, ਊਂ ਸਿਰਾ ਕੀਤਾ ਸੀ, ਪਰ ਪਿੰਡ ਬਾਹਲਾ ਡਬਲ ਸੀ ਭਰਾਵੋ।